ਲੈ ਕੇ ਹਾਜ਼ਰ ਹਾਂ ਕਿਸਾਨ ਵੀਰੋ ਪਹਿਲਾ tractor ਤੁਹਾਡੇ ਸਾਹਮਣੇ ਨਿਊ ਹੋਲੈਂਡ ਛੱਤੀ ਤੀਹ ਸੁਪਰ। ਰੰਗ ਬੰਨ tractor ਦਾ ਤੁਸੀਂ ਵੇਖ ਸਕਦੇ ਹੋ, ਬਹੁਤ ਸਾਫ਼ ਸੁਥਰਾ tractor ਆ। ਗੱਲ ਕਰੀਏ ਮਾਡਲ ਦੀ, ਸੋਲਾਂ ਮਾਡਲ ਆ, ਰੇਟ ਪੰਜ ਲੱਖ ਤੇ ਅੱਸੀ ਹਜ਼ਾਰ ਰੁਪਈਆ। tractor ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਚੱਲਦੇ ਹਾਂ ਅਗਲੇ tractor ਦੇ ਵੱਲ। ਅਗਲਾ tractor ਆ ਸਵਰਾਜ ਸੱਤ ਸੌ ਚੌਵੀ ਐਫ ਈ, ਇਹ ਅਠਾਨਵੇਂ ਮਾਡਲ ਆ, ਰੇਟ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਠੀਕ ਠਾਕ ਆ, ਰੰਗ ਬੰਨ ਬਣੀ tractor ਤੁਹਾਡੇ ਸਾਹਮਣੇ ਵੇਖ ਸਕਦੇ ਹੋ। ਅਗਲਾ tractor ਆ ਕਿਸਾਨ ਵੀਰੋ ਮਹਿੰਦਰਾ ਦੋ ਸੌ ਪੱਚੀ ਡੀ I, ਇਹ ਤਰਾਨਵੇਂ ਮਾਡਲ ਆ, ਰੇਟ ਇੱਕ ਲੱਖ ਤੇ ਪੰਜ ਹਜ਼ਾਰ ਆ। ਟਾਇਰ ਆ ਜਿਹੜੇ, ਗੱਲ ਕਰੀਏ ਟਾਇਰਾਂ ਦੀ, ਅਗਲੇ ਤੇ ਪਿਛਲੇ ਟਾਇਰ ਬਿਲਕੁਲ ਘਸੇ ਹੋਏ ਆ। ਕੰਡੀਸ਼ਨ ਤੁਹਾਡੇ ਸਾਹਮਣੇ ਰੰਗ ਬੰਨ ਬਣੇ tractor ਦੀ ਦੇਖ ਸਕਦੇ ਹੋ, ਮਹਿੰਦਰਾ ਦੋ ਸੌ ਪੱਚੀ ਡੀ I। ਚੱਲਦੇ ਹਾਂ ਅਗਲੇ tractor ਦੇ ਵੱਲ। ਅਗਲਾ tractor ਆ ਕਿਸਾਨ ਵੀਰੋ ਸਵਰਾਜ ਨੌ ਸੌ ਤਰੇਹਠ ਐਫ ਈ, ਇਹ ਅਠਾਰਾਂ ਮਾਡਲ ਆ, ਰੇਟ ਇਹਦਾ ਛੇ ਲੱਖ ਰੁਪਈਆ। ਪੂਰਾ ਉੱਚਾ tractor ਆ, ਸਾਫ਼ ਸੁਥਰਾ। ਟਾਇਰਾਂ ਦੀ ਗੱਲ ਕਰੀਏ, ਟਾਇਰ ਵੀ ਬਿਲਕੁਲ ਨਵੇਂ ਆ। ਰੰਗ ਬੰਨ ਬਣੀ tractor ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ, ਬਹੁਤ ਹੀ ਸਾਫ਼ ਸੁਥਰਾ tractor ਆ ਕਿਸਾਨ ਵੀਰੋ mogatractormandi ਦੇ ਵਿੱਚ। ਚੱਲਦੇ ਅਗਲੇ tractor ਦੇ ਵੱਲ। ਅਗਲਾ tractor ਆ ਕਿਸਾਨ ਵੀਰੋ ਮਹਿੰਦਰਾ ਚਾਰ ਸੌ ਪਝੱਤਰ ਡੀ I, ਇਹ ਪੰਜਾਬ ਨੰਬਰ ਆ, ਪੀ ਬੀ ਇਕੱਤੀ। ਰੰਗ ਵੱਲੋਂ tractor ਸਾਫ਼ ਆ। ਜੇ ਗੱਲ ਕਰੀਏ ਟਾਇਰਾਂ ਦੀ, ਟਾਇਰ ਵੀ ਬਿਲਕੁਲ ਨਵੇਂ ਆ। ਮਾਡਲ ਆ ਅੱਠ ਆ ਤੇ ਰੇਟ ਦੋ ਲੱਖ ਤੇ ਪਚਾਸੀ ਹਜ਼ਾਰ। tractor ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸਾਫ਼ ਸੁਥਰਾ tractor ਆ ਮਹਿੰਦਰਾ ਚਾਰ ਸੌ ਪਝੱਤਰ ਡੀ I। ਚੱਲਦੇ ਹਾਂ ਕਿਸਾਨ ਵੀਰੋ ਅਗਲੇ tractor ਦੇ ਵੱਲ। ਅਗਲਾ tractor ਆ ਕਿਸਾਨ ਵੀਰੋ ਜਿਹੜਾ ਸੋਨਾਲੀਕਾ ਸੱਤ ਸੌ ਚਾਲੀ, ਮਾਡਲ ਅਠਾਨਵੇਂ ਆ, ਰੇਟ ਇੱਕ ਲੱਖ ਤੇ ਅਠਤਾਲੀ ਹਜ਼ਾਰ, ਪੰਜਾਬ ਨੰਬਰ ਆ। ਟਾਇਰਾਂ ਦੀ ਕੰਡੀਸ਼ਨ ਤੇ tractor ਦੀ ਕੰਡੀਸ਼ਨ ਰੰਗ ਬੰਨ ਬਣੀ ਤੁਹਾਡੇ ਸਾਹਮਣੇ ਵੇਖ ਸਕਦੇ ਹੋ, ਬਹੁਤ ਹੀ ਸਾਫ਼ ਸੁਥਰਾ tractor ਆ। ਚੱਲਦੇ ਹਾਂ ਜੀ ਅਗਲੇ tractor ਦੇ ਵੱਲ। ਅਗਲਾ tractor ਆ ਕਿਸਾਨ ਵੀਰੋ ਤੁਹਾਡੇ ਸਾਹਮਣੇ ਮਹਿੰਦਰਾ ਦੋ ਸੌ ਪੈਂਹਠ ਡੀ I, ਇਹ ਅਠਾਨਵੇਂ ਮਾਡਲ ਆ, ਰੇਟ ਇਹਦਾ ਇੱਕ ਲੱਖ ਸਤਵੰਜਾ ਹਜ਼ਾਰ, ਪੰਜਾਬ ਨੰਬਰ ਆ। ਕੰਡੀਸ਼ਨ tractor ਦੀ ਰੰਗ ਬੰਨ ਬੰਨੀ ਤੇ ਟਾਇਰਾਂ ਬੰਨਿਓ ਤੁਹਾਡੇ ਸਾਹਮਣੇ ਆ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ, ਸੱਤਰ ਤੋਂ ਅੱਸੀ ਪੈਸੇ ਜਿਹੇ ਟਾਇਰ ਪਏ ਆ। ਦੇਖ ਸਕਦੇ ਹੋ tractor ਬਹੁਤ ਹੀ ਸਾਫ਼ ਸੁਥਰਾ ਦੋ ਸੌ ਪੈਂਹਠ ਡੀ I। ਚੱਲਦੇ ਹਾਂ ਅਗਲੇ tractor ਦੇ ਵੱਲ। ਅਗਲਾ tractor ਆ ਕਿਸਾਨ ਵੀਰੋ ਸਵਰਾਜ ਸੱਤ ਸੌ ਪੈਂਤੀ। ਜੇ ਗੱਲ ਕਰੀਏ ਮਾਡਲ ਦੀ, ਉਨਾਨਵੇਂ ਮਾਡਲ ਆ, ਰੇਟ ਇੱਕ ਲੱਖ ਤੇ ਪੱਚੀ ਹਜ਼ਾਰ। ਕੰਡੀਸ਼ਨ tractor ਦੀ ਤੁਹਾਡੇ ਸਾਹਮਣੇ ਆ, ਵੇਖ ਸਕਦੇ ਹੋ, ਓਰੀਜਨਲ tractor ਆ ਸਾਰਾ ਜੀ ਸਵਰਾਜ। ਚੱਲਦੇ ਹਾਂ ਅਗਲੇ tractor ਦੇ ਵੱਲ। ਅਗਲਾ tractor ਕਿਸਾਨ ਵੀਰੋ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ ਜੀ ਆਪਾਂ ਫੋਰਡ ਛੱਤੀ ਵੀਹ। ਟਾਇਰਾਂ ਵੱਲੋਂ tractor ਬਿਲਕੁਲ ਸਾਫ਼ ਆ ਜੀ, ਐਮ ਆਰ ਐਫ ਦੇ ਚਾਰੇ ਟਾਇਰ ਆ। ਰੰਗ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਪਚਾਨਵੇਂ ਮਾਡਲ ਆ, ਰੇਟ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਕੰਡੀਸ਼ਨ tractor ਦੀ ਤੁਹਾਡੇ ਸਾਹਮਣੇ ਹੈ, ਛੱਤੀ ਵੀਹ ਫੋਰਡ। ਚੱਲਦੇ ਹਾਂ ਜੀ ਅਗਲੇ tractor ਦੇ ਵੱਲ। ਅਗਲਾ tractor ਆ ਕਿਸਾਨ ਵੀਰੋ ਅਰਜਨ ਪੰਜ ਸੌ ਪਚਵੰਜਾ, ਇਹ ਉੱਨੀ ਮਾਡਲ ਆ, ਰੇਟ ਪੰਜ ਲੱਖ ਤੇ ਪੈਂਤੀ ਹਜ਼ਾਰ। ਬਿਲਕੁਲ ਓਰੀਜਨਲ tractor ਆ, ਸਾਫ਼ ਸੁਥਰਾ, ਚੌਦਾਂ ਨੌ ਅਠਾਈ ਗੁੱਡੀਅਰ ਦੇ ਟਾਇਰਾਂ ਦੇ tractor ਆ।
ਕੰਡੀਸ਼ਨ ਰੰਗ ਦੀ ਤੁਸੀਂ ਵੇਖ ਸਕਦੇ ਹੋ, ਤੁਹਾਡੇ ਸਾਹਮਣੇ ਜੀ। tractor ਟਾਇਰਾਂ ਵੱਲੋਂ ਓਕੇ ਆ, ਬਹੁਤ ਹੀ ਸੋਹਣਾ ਤੇ ਸਾਫ਼ ਸੁਥਰਾ tractor ਆ ਜੀ, ਅਰਜਨ ਪੰਜ ਸੌ ਪਚਵੰਜਾ। ਅਗਲਾ tractor ਆ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ I, ਇਹ ਛਿਆਨਵੇਂ ਮਾਡਲ ਆ ਜੀ, ਰੇਟ ਇੱਕ ਲੱਖ ਤੇ ਅੱਸੀ ਹਜ਼ਾਰ। ਰੰਗ ਬੰਨ ਬੰਨਿਓ tractor ਜਿਹੜਾ ਪੂਰਾ ਸਾਫ਼ ਪਿਆ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ, ਰੰਗ ਬੰਨ ਬੰਨਿਓ ਕੰਡੀਸ਼ਨ ਤੁਸੀਂ ਦੇਖ। ਅਗਲਾ tractor ਕਿਸਾਨ ਵੀਰੋ ਤੁਹਾਡੇ ਸਾਹਮਣੇ ਮਹਿੰਦਰਾ ਦੋ ਸੌ ਪੈਂਹਠ ਡੀ I। ਗੱਲ ਕਰੀਏ ਮਾਡਲ ਦੀ, ਦੋ ਹਜ਼ਾਰ ਦੋ ਮਾਡਲ ਆ, ਰੇਟ ਦੋ ਲੱਖ ਤੇ ਪੱਚੀ ਹਜ਼ਾਰ ਆ। ਇਹ ਭੂਮੀ ਪੁੱਤਰ tractor ਆ, ਚਾਰੇ ਟਾਇਰ ਨਵੇਂ ਆ, ਰੰਗ ਬੰਨ ਬੰਨਿਓ tractor ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਡੈਕ tractor 'ਤੇ ਲੱਗਾ ਹੋਇਆ ਜੀ, tractor ਤੁਹਾਡੇ ਸਾਹਮਣੇ ਆ, ਵੇਖ ਸਕਦੇ ਹੋ, ਦੋ ਸੌ ਪੈਂਹਠ ਡੀ I Mahindra ਭੂਮੀ ਪੁੱਤਰ। ਅਗਲਾ tractor ਕਿਸਾਨ ਵੀਰੋ ਫਾਰਮ ਟਰੈਕ ਸੱਠ, ਇਹ ਅਠਾਨਵੇਂ ਮਾਡਲ ਆ, ਰੇਟ ਦੋ ਲੱਖ ਤੇ ਪੱਚੀ ਹਜ਼ਾਰ, ਪੰਜਾਬ ਨੰਬਰ tractor ਆ। ਰੰਗ ਬੰਨ ਬੰਨਿਓ tractor ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਰੰਗ ਜਿਹੜਾ ਇਹਦਾ ਵਿੱਚੋਂ ਵਿੱਚ ਥੋੜ੍ਹਾ ਉੱਡਿਆ ਹੋਇਆ। ਕੰਡੀਸ਼ਨ ਟਾਇਰਾਂ ਦੀ ਤੁਹਾਡੇ ਸਾਹਮਣੇ ਆ, ਚਾਲੀ ਤੋਂ ਸੱਠ ਪੈਸੇ ਜਿਹੜੇ ਟਾਇਰਾਂ ਦੀ ਕੰਡੀਸ਼ਨ ਆ। ਬਹੁਤ ਹੀ ਸਾਫ਼ ਸੁਥਰਾ ਤੇ ਓਰੀਜਨਲ tractor ਆ, ਛਤਰੀ ਲੱਗੀ ਹੋਈ ਹੈ ਇਹਦੇ ਤੇ। tractor ਦੀ ਕੰਡੀਸ਼ਨ ਤੁਹਾਡੇ ਸਾਹਮਣੇ ਵੇਖ ਸਕਦੇ ਹੋ, ਫਾਰਮ ਟਰੈਕ ਸੱਠ। ਅਗਲਾ tractor ਕਿਸਾਨ ਵੀਰੋ ਲੈ ਕੇ ਹਾਜ਼ਰ ਆ ਜੀ ਨਿਊ ਹੋਲੈਂਡ ਛੱਤੀ ਤੀਹ, ਪਿਛਲੇ ਟਾਇਰ ਸੋਲਾਂ ਨੂੰ ਅਠਾਈ ਦੇ ਆ ਜੀ, ਐਮ ਆਰ ਐਫ ਦੇ ਟਾਇਰਾਂ 'ਚ। ਕੰਡੀਸ਼ਨ ਰੰਗ ਬੰਨ ਬੰਨਿਓ tractor ਦੀ ਤੁਹਾਡੇ ਸਾਹਮਣੇ ਜੀ, ਟਾਇਰਾਂ ਦੀ ਕੰਡੀਸ਼ਨ ਵੀ ਓਕੇ ਆ, ਫਾਈਬਰ ਦੀ ਛਤਰੀ ਲੱਗੀ ਹੋਈ ਆ, ਡੈਕ ਲੱਗਾ ਹੋਇਆ। ਗੱਲ ਕਰੀਏ ਮਾਡਲ ਦੀ, ਇਹ ਬਾਰਾਂ ਮਾਡਲ ਆ, ਰੇਟ ਚਾਰ ਲੱਖ ਤੇ ਸੱਤਰ ਹਜ਼ਾਰ। ਅਗਲਾ tractor ਕਿਸਾਨ ਵੀਰੋ ਜੌਂਡੀਅਰ ਤਰਵੰਜਾ ਦਸ, ਇਹ ਪੰਜਾਬ ਨੰਬਰ ਆ, ਰੇਟ ਚਾਰ ਲੱਖ ਅੱਸੀ ਹਜ਼ਾਰ ਆ, ਮਾਡਲ ਦਸ ਆ। tractor ਦੀ ਕੰਡੀਸ਼ਨ ਤੁਹਾਡੇ ਸਾਹਮਣੇ ਵੇਖ ਸਕਦੇ ਹੋ ਜੀ। ਅਗਲੇ tractor ਇਹ ਤੁਹਾਡੇ ਸਾਹਮਣੇ ਅਰਜਨ ਛੇ ਸੌ ਪੰਜ ਡੀ I, ਇਹ ਤੇਰਾਂ ਮਾਡਲ ਆ, ਰੇਟ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਕੰਡੀਸ਼ਨ ਦੀ ਗੱਲ ਕਰੀਏ tractor ਦੀ, ਤੁਹਾਡੇ ਸਾਹਮਣੇ ਵੇਖ ਸਕਦੇ ਹੋ, ਸਾਫ ਸੁਥਰਾ tractor ਆ ਜੀ, ਰੰਗ। ਅਗਲਾ tractor ਤੁਹਾਡੇ ਸਾਹਮਣੇ ਆ ਕਿਸਾਨ ਵੀਰੋ ਮਹਿੰਦਰਾ ਦੋ ਸੌ ਪੈਂਹਠ ਡੀ I। ਗੱਲ ਕਰੀਏ ਇੱਕ ਟਰੈ ਕੰਡੀਸ਼ਨ ਦੀ, ਬਹੁਤ ਸਾਫ ਸੁਥਰੀ tractor ਦੀ ਕੰਡੀਸ਼ਨ ਆ ਜੀ, ਅਠਾਨਵੇਂ ਮਾਡਲ ਆ, ਰੇਟ ਇੱਕ ਲੱਖ ਸੱਤਰ ਹਜ਼ਾਰ ਆ। ਟਾਇਰ ਤੁਹਾਡੇ ਸਾਹਮਣੇ ਵੇਖ ਸਕਦੇ ਹੋ ਜੀ, ਗੁੱਡੀਅਰ ਦੇ ਟਾਇਰਾਂ 'ਚ ਆ, ਬਾਰਾਂ ਚਾ ਅਠਾਈ ਦਾ ਸਾਈਜ਼ ਆ tractor ਦੇ ਟਾਇਰਾਂ ਦਾ, ਬਿਲਕੁਲ ਸਾਫ ਸੁਥਰਾ tractor ਆ ਜੀ। ਅਗਲਾ tractor ਆ ਕਿਸਾਨ ਵੀਰੋ ਤੁਹਾਡੇ ਸਾਹਮਣੇ ਸਵਰਾਜ ਸੱਤ ਸੌ ਪੈਂਤੀ, ਇਹਦਾ ਮਾਲਕ ਵੀਰਾਂ ਨੇ ਪੰਪ ਆ ਜਿਹੜਾ ਬਾਹਰ ਕਰਾਇਆ ਹੋਇਆ ਜੀ, ਪੰਜਾਬ ਨੰਬਰ ਆ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਠੀਕ ਠਾਕ ਆ, ਸਤਾਨਵੇਂ ਮਾਡਲ ਆ, ਰੇਟ ਇੱਕ ਲੱਖ ਪੰਤਾਲੀ ਹਜ਼ਾਰ ਆ। ਚੱਲਦੇ ਹਾਂ ਜੀ ਅਗਲੇ tractor ਦੇ ਵੱਲ। ਅਗਲਾ tractor ਆ ਕਿਸਾਨ ਵੀਰੋ ਮੈਸੀ ਬਵੰਜਾ ਪੰਤਾਲੀ ਡੀ I, ਇਹਦੇ ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੀ ਹੈ ਜੀ, ਕੰਡੀਸ਼ਨ ਰੰਗ ਬੰਨ ਬਣੀ ਤੁਹਾਡੇ ਸਾਹਮਣੇ ਆ। ਮਾਡਲ ਦੀ ਗੱਲ ਕਰੀਏ ਅੱਠ ਆ ਜੀ, ਰੇਟ ਪੂਰਾ ਦੋ ਲੱਖ ਆ ਜੀ, ਦੇਖ ਸਕਦੇ ਹੋ tractor ਤੁਹਾਡੇ ਸਾਹਮਣੇ।